ਅੱਜ ਮੈਂ ਤੁਹਾਨੂੰ ਜੋ ਕਹਾਣੀ ਸੁਣਾਉਣ ਜਾ ਰਹੀ ਹਾਂ, ਇਹ ਉਹ ਕਹਾਣੀ ਹੈ ਜਿਸ ਨੂੰ ਲਗਭਗ ਦੁਨੀਆ ਤੋਂ ਲੁਕਾ ਲਿਆ ਗਿਆ ਸੀ। ਇਹ ਕਹਾਣੀ ਸੱਚੀ ਘਟਨਾ ਤੇ ਆਧਾਰਿਤ ਹੈ, ਜੋ ਕਿ ਅੰਟਾਰਕਟਿਕਾ ਦੀ ਜੰਮੀ ਹੋਈ ਬਰਫ਼ ਤੋਂ ਵੀ ਜ਼ਿਆਦਾ ਠੰਡੀ ਅਤੇ ਖੌਫਨਾਕ ਹੈ। ਜਰਾ ਸੋਚੋ ਕਿ ਤੁਸੀਂ ਇੱਕ ਅਜਿਹੀ ਜਗ੍ਹਾ ਤੇ ਫਸ ਜਾਵੋ ਜਿੱਥੇ ਦੂਰ-ਦੂਰ ਤੱਕ ਬਰਫ਼ ਹੀ ਬਰਫ਼ ਮੌਤ ਦੀ ਚਿੱਟੀ ਚਾਦਰ ਦੀ ਤਰ੍ਹਾਂ ਵਿਛੀ ਹੋਵੇ ਤੇ ਤੁਹਾਡੇ ਬਚਣ ਦੀ ਵੀ ਕੋਈ ਉਮੀਦ ਨਾ ਹੋਵੇ ਤੇ ਨਾ ਹੀ ਕਿਸੇ ਦੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਦੀ ਆਸ ਹੋਵੇ। ਅਜਿਹੀ ਜਗ੍ਹਾ ਤੇ ਆਪਣੇ ਆਪ ਨੂੰ ਬਚਾਉਣ ਲਈ ਤੁਹਾਨੂੰ ਉਹ ਸਭ ਕਰਨਾ ਪਵੇ ਜਿਸ ਨੂੰ ਕਰਨ ਲੱਗੇ ਸ਼ਾਇਦ ਸ਼ੈਤਾਨ ਵੀ ਕੰਬ ਜਾਏ। ਅਜਿਹੇ ਹਾਲਾਤਾਂ ਵਿੱਚ ਤੁਸੀਂ ਵੱਧ ਤੋਂ ਵੱਧ ਕਿੰਨੇ ਦਿਨ ਤੱਕ ਜਿਉਂਦਾ ਰਹਿ ਸਕਦੇ ਹੋ? ਇੱਕ ਦਿਨ, ਦੋ ਦਿਨ, ਪੰਜ ਦਿਨ, ਦਸ ਦਿਨ? ਕੀ ਤੁਸੀਂ ਦੋ ਸੌ ਪੰਜ ਦਿਨ ਤੱਕ ਲਗਾਤਾਰ ਮੌਤ ਨਾਲ ਲੜ ਕੇ ਜਿਉਂਦਾ ਰਹਿ ਸਕਦੇ ਹੋ? ਇਹ ਕਹਾਣੀ ਹੈ ਪੱਚੀ ਸਾਲਾ ਐਵਲਿਨ ਰੋਜ਼ ਦੀ, ਜੋ ਇੱਕ ਬਹੁਤ ਹੀ ਜ਼ਿੰਦਾ ਦਿਲ ਤੇ ਖੁਸ਼ਮਿਜ਼ਾਜ ਕੁੜੀ ਸੀ। ਉਹ ਆਪਣੇ ਸੱਤ ਦੋਸਤਾਂ ਦੇ ਨਾਲ ਇੱਕ ਰੋਮਾਂਚਕ ਤੇ ਐਡਵੈਂਚਰ ਸਫ਼ਰ ਤੇ ਨਿਕਲੀ, ਪਰ ਉਸ ਨਾਲ ਇਹ ਜਿਹਾ ਕੀ ਵਾਪਰਿਆ ਕਿ ਉਹ ਬਰਫੀਲੇ ਜਹੰਨਮ ਭਰੇ ਡਰਾਵਨੇ ਮਾਹੌਲ ਚੋਂ ਇਕੱਲੀ ਨਿਕਲ ਸਕੀ, ਪਰ ਆਪਣੇ ਨਾਲ ਲੈ ਕੇ ਆਈ ਇੱਕ ਅਜਿਹਾ ਰਾਜ਼ ਜਿਸ ਨੂੰ ਸੁਣ ਕੇ ਅੱਜ ਵੀ ਲੋਕਾਂ ਦੀ ਰੂਹ ਕੰਬ ਜਾਂਦੀ ਏ। ਪੰਦਰਾਂ ਨਵੰਬਰ ਦੋ ਹਜ਼ਾਰ ਇੱਕੀ ਦਾ ਉਹ ਸਾਲ ਉਹਨਾਂ ਸੱਤ ਦੋਸਤਾਂ ਲਈ ਸਵਰਗ ਤੇ ਸੁਪਨੇ ਵਰਗਾ ਸੀ। ਐਵਲਿਨ, ਲਿਅਮ, ਕਲੋਈ, ਬੇਨ, ਨੋਵਾ ਤੇ ਉਹਨਾਂ ਦਾ ਪਾਇਲਟ ਦੋਸਤ ਜੈਕਸਨ। ਇਹਨਾਂ ਸਭ ਨੇ ਦੁਨੀਆ ਤੋਂ ਲੁੱਕ ਕੇ ਇੱਕ ਅਜਿਹਾ ਸੁਪਨਾ ਪੂਰਾ ਕਰਨ ਬਾਰੇ ਸੋਚਿਆ ਜੋ ਬਹੁਤ ਹੀ ਖਤਰਨਾਕ ਸੀ। ਅੰਟਾਰਕਟਿਕਾ ਦੀ ਸਭ ਤੋਂ ਰਹੱਸਮਈ ਜਗ੍ਹਾ ਦਾ ਪੇਂਟਸ ਗਲੇਸ਼ੀਅਰ ਨੂੰ ਆਪਣੀਆਂ ਅੱਖਾਂ ਨਾਲ ਵੇਖਣਾ, ਜਿਸ ਦੀਆਂ ਕਹਾਣੀਆਂ ਅਜੇ ਤੱਕ ਉਹਨਾਂ ਨੇ ਸਿਰਫ ਕਿਤਾਬਾਂ ਵਿੱਚ ਹੀ ਪੜ੍ਹੀਆਂ ਸਨ। ਇਹ ਗਲੇਸ਼ੀਅਰ ਨੂੰ ਵੇਖਣ ਦੀ ਹਿੰਮਤ ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤੀ। ਉਹ ਇੱਕ ਜਹਾਜ਼ ਵਿੱਚ ਬੈਠ ਕੇ ਜਾਣ ਲਈ ਤਿਆਰ ਹੋ ਗਏ। ਉਹਨਾਂ ਦਾ ਉਹ ਛੋਟਾ ਜਿਹਾ ਜਹਾਜ਼ ਦਾ ਵੰਡਰ ਬੱਦਲਾਂ ਨੂੰ ਚੀਰਦਾ ਹੋਇਆ ਉਸ ਚਿੱਟੀ ਮੌਤ ਦੇ ਉੱਪਰ ਉੱਡ ਰਿਹਾ ਸੀ। ਜ਼ਮੀਨ ਉੱਪਰ ਬਰਫ਼ ਦੀ ਚਾਦਰ ਨਹੀਂ, ਬਲਕਿ ਇੱਕ ਵੱਖਰਾ ਹੀ ਗ੍ਰਹਿ ਵਿਛਿਆ ਹੋਇਆ ਸੀ। ਜਹਾਜ਼ ਦੇ ਅੰਦਰ ਸਾਰੇ ਦੋਸਤਾਂ ਦੇ ਹਾਸੇ ਠੱਠੇ ਦੇ ਠਹਾਕੇ ਗੂੰਜ ਰਹੇ ਸਨ। ਉਹ ਆਪਣੀ ਮੌਤ ਤੋਂ ਬੇਖੌਫ ਜਵਾਨੀ ਦਾ ਜਸ਼ਨ ਮਨਾ ਰਹੇ ਸਨ। ਜਿਵੇਂ ਹੀ ਐਵਲਿਨ ਨੇ ਜਹਾਜ਼ ਦੀ ਖਿੜਕੀ ਤੋਂ ਬਾਹਰ ਥੱਲੇ ਵੱਲ ਦੇਖਿਆ ਤਾਂ ਉਸ ਦਾ ਸਾਹ ਉੱਤੇ ਦਾ ਉੱਥੇ ਹੀ ਰੁਕ ਗਿਆ। ਇਹੋ ਜਿਹੀ ਖੂਬਸੂਰਤ ਜਗ੍ਹਾ ਉਸਨੇ ਕਦੇ ਨਹੀਂ ਵੇਖੀ ਸੀ। ਉਹ ਸਾਰੇ ਜਣੇ ਇਸ ਗੱਲ ਤੋਂ ਅਣਜਾਣ ਅੱਗੇ ਵੱਲ ਵਧ ਰਹੇ ਸਨ ਕਿ ਹਰ ਖੂਬਸੂਰਤ ਚੀਜ਼ ਦੇ ਪਿੱਛੇ ਇੱਕ ਬਦਸੂਰਤ ਹਿੱਸਾ ਵੀ ਲੁਕਿਆ ਹੁੰਦਾ ਏ। ਅਸਮਾਨ ਵਿੱਚ ਸੂਰਜ ਚਮਕ ਰਿਹਾ ਸੀ, ਪਰ ਉਹ ਭੁੱਲ ਚੁੱਕੇ ਸਨ ਕਿ ਉਸ ਚਮਕ ਦੇ ਪਿੱਛੇ ਇੱਕ ਧੋਖਾ ਲੁਕਿਆ ਹੋਇਆ ਏ, ਇੱਕ ਚੇਤਾਵਨੀ ਲੁਕੀ ਹੋਈ ਹੈ, ਜਿਸ ਨੂੰ ਉਹ ਆਪਣੀ ਨਾਦਾਨੀ ਤੇ ਜਵਾਨੀ ਦੇ ਗਰੂਰ ਵਿੱਚ ਸਮਝ ਨਾ ਸਕੇ। ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਉਡਾਨ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਉਡਾਨ ਬਣਨ ਵਾਲੀ ਸੀ। ਉਹ ਉਸ ਗਲੇਸ਼ੀਅਰ ਦੇ ਜਿੰਨੇ ਜਿੰਨੇ ਕਰੀਬ ਜਾ ਰਹੇ ਸਨ, ਮੌਤ ਵੀ ਉਹਨਾਂ ਦੇ ਓਨੇ ਹੀ ਕਰੀਬ ਆ ਰਹੀ ਸੀ। ਉਹ ਇਤਿਹਾਸ ਬਣਾਉਣ ਨਹੀਂ, ਇਤਿਹਾਸ ਵਿੱਚ ਦਫਨ ਹੋਣ ਲਈ ਜਾ ਰਹੇ ਸਨ।
ਅਤੇ ਫਿਰ ਪਲਕ ਝਪਕਦੇ ਹੀ ਉਸ ਸਵਰਗ ਵਰਗੀ ਜਗ੍ਹਾ ਨੇ ਆਪਣਾ ਅਸਲੀ ਚਿਹਰਾ ਵਿਖਾ ਦਿੱਤਾ। ਇਵੇਂ ਹੋਇਆ ਜਿਵੇਂ ਅਚਾਨਕ ਹੀ ਆਸਮਾਨ ਫਟ ਗਿਆ ਹੋਵੇ। ਇੱਕ ਸਫੇਦ ਘੁੰਮਣ ਘੇਰੀ ਨੇ ਉਹਨਾਂ ਨੂੰ ਘੇਰ ਲਿਆ। ਇਹ ਤੂਫਾਨ ਨਹੀਂ ਸੀ, ਇਹ ਐਵੇਂ ਸੀ ਜਿਵੇਂ ਇੱਕ ਸਫੇਦ ਤੇ ਭੁੱਖਾ ਰਾਖਸ਼ ਉਹਨਾਂ ਨੂੰ ਨਿਗਲਣ ਲਈ ਅੱਗੇ ਵਧ ਆਇਆ ਹੋਵੇ। ਦਾ ਵੰਡਰ ਜਹਾਜ਼ ਇੱਕ ਪੱਤੇ ਵਾਂਗ ਹਵਾ ਵਿੱਚ ਫੜਫੜਾਉਣ ਲੱਗਾ। ਜਹਾਜ਼ ਦੇ ਚਾਰੇ ਪਾਸੇ ਤੋਂ ਟੁੱਟਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਜਹਾਜ਼ ਦੇ ਅੰਦਰ ਚੱਲ ਰਿਹਾ ਜਸ਼ਨ ਇੱਕਦਮ ਮੌਤ ਅਤੇ ਚੀਕਾਂ ਦੇ ਵਿੱਚ ਬਦਲ ਗਿਆ। ਹਰ ਕੋਈ ਆਪਣੀ ਸੀਟ ਉੱਤੇ ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਹਾਜ਼ ਦੇ ਲੋਹੇ ਦੇ ਟੁੱਟਣ ਦੀਆਂ ਕੰਨ ਪਾੜ ਦੇਣ ਵਾਲੀਆਂ ਆਵਾਜ਼ਾਂ ਆ ਰਹੀਆਂ ਸਨ। ਜਹਾਜ਼ ਦਾ ਪਾਇਲਟ ਜੈਕ ਪਾਗਲਾਂ ਦੀ ਤਰ੍ਹਾਂ ਆਪਣੇ ਜਹਾਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਬਰਫੀਲੇ ਰਾਖਸ਼ ਦੇ ਅੱਗੇ ਉਹ ਬੇਬਸ ਹੋ ਗਿਆ। ਜਹਾਜ਼ ਦੀ ਖਿੜਕੀ ਤੋਂ ਬਾਹਰ ਹੁਣ ਖੂਬਸੂਰਤ ਨਜ਼ਾਰਾ ਨਹੀਂ ਸੀ, ਸਿਰਫ ਇੱਕ ਚਿੱਟਾ ਰਾਖਸ਼ ਸੀ, ਇੱਕ ਅਜਿਹਾ ਬਵੰਡਰ ਜਿਸ ਦੀ ਚਿੱਟੀ ਚਮਕ ਅੱਖਾਂ ਨੂੰ ਅੰਨ੍ਹਾ ਕਰ ਸਕਦੀ ਸੀ। ਐਵਲਿਨ ਨੇ ਲਿਆਮ ਦਾ ਹੱਥ ਘੁੱਟ ਕੇ ਫੜ ਲਿਆ। ਉਸ ਦੀਆਂ ਅੱਖਾਂ ਵਿੱਚ ਹੁਣ ਸਿਰਫ ਡਰ ਨਜ਼ਰ ਆ ਰਿਹਾ ਸੀ। ਇੱਕ ਜ਼ੋਰ ਦਾ ਦਿਲ ਦਹਿਲਾ ਦੇਣ ਵਾਲਾ ਝਟਕਾ ਲੱਗਿਆ ਤੇ ਐਵੇਂ ਲੱਗਿਆ ਜਿਵੇਂ ਜਹਾਜ਼ ਕਿਸੇ ਚਿੱਟੇ ਪਹਾੜ ਨਾਲ ਟਕਰਾਇਆ ਹੋਵੇ, ਤੇ ਫਿਰ ਡਿੱਗਣ ਦਾ ਉਹ ਅਹਿਸਾਸ ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਹੁਣ ਉਹਨਾਂ ਦਾ ਅੰਤ ਨਿਸ਼ਚਿਤ ਹੈ। ਐਵਲਿਨ ਨੂੰ ਆਪਣੇ ਕੰਨਾਂ ਵਿੱਚ ਸਿਰਫ ਹਵਾ ਦੀਆਂ ਸੀਟੀਆਂ ਤੇ ਆਪਣੇ ਦੋਸਤਾਂ ਦੀਆਂ ਆਖਰੀ ਦੱਬੀਆਂ ਹੋਈਆਂ ਚੀਕਾਂ ਸੁਣਾਈ ਦਿੱਤੀਆਂ ਤੇ ਬਾਅਦ ਵਿੱਚ ਬਸ ਇੱਕ ਖਾਮੋਸ਼ੀ, ਅਜਿਹੀ ਖਾਮੋਸ਼ੀ ਜੋ ਮੌਤ ਤੋਂ ਵੀ ਜ਼ਿਆਦਾ ਗਹਿਰੀ ਤੇ ਭਿਆਨਕ ਸੀ। ਜਦੋਂ ਐਵਲਿਨ ਨੂੰ ਹੋਸ਼ ਆਈ, ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਦਰਦ ਦਾ ਇੱਕ ਕਰੰਟ ਜਿਹਾ ਉਸਦੇ ਪੂਰੇ ਸਰੀਰ ਵਿੱਚ ਦੌੜ ਗਿਆ। ਟੁੱਟੇ ਹੋਏ ਜਹਾਜ਼ ਦੇ ਮਲਬੇ ਵਿਚਕਾਰ ਉਹ ਇਕੱਲੀ ਸੀ ਜਿਸ ਦੇ ਸਾਹ ਚੱਲ ਰਹੇ ਸਨ। ਉਸਦੇ ਚਾਰੇ ਪਾਸੇ ਖੂਨ ਅਤੇ ਮਰੇ ਹੋਏ ਦੋਸਤਾਂ ਦੀਆਂ ਲਾਸ਼ਾਂ ਤੋਂ ਇਲਾਵਾ ਬਰਫ਼ ਦਾ ਇੱਕ ਡਰਾਵਣਾ ਅਜੀਬ ਜਿਹਾ ਸੰਗਮ ਸੀ। ਉਸਦੇ ਸਾਰੇ ਦੋਸਤ ਜੋ ਕੁਝ ਪਲ ਪਹਿਲਾਂ ਉਸ ਨਾਲ ਜਹਾਜ਼ ਵਿੱਚ ਬੈਠੇ ਹਾਸਾ ਮਜ਼ਾਕ ਕਰ ਰਹੇ ਸਨ, ਉਹ ਸਾਰੇ ਹੁਣ ਲਾਸ਼ਾਂ ਵਿੱਚ ਬਦਲ ਚੁੱਕੇ ਸਨ, ਹਮੇਸ਼ਾ ਹਮੇਸ਼ਾ ਲਈ। ਉਹ ਇਸ ਚਿੱਟੇ ਕਬਰਿਸਤਾਨ ਵਿੱਚ ਇਕੱਲੀ ਸੀ ਜੋ ਜਿਉਂਦਾ ਰਹਿ ਗਈ ਸੀ। ਇਹ ਅਹਿਸਾਸ ਹੀ ਉਸ ਨੂੰ ਮਾਰ ਦੇਣ ਲਈ ਕਾਫੀ ਸੀ। ਇਸ ਹਾਦਸੇ ਤੋਂ ਬਾਅਦ ਜਦੋਂ ਪਹਿਲੀ ਸਵੇਰ ਹੋਈ ਤਾਂ ਐਵਲਿਨ ਨੂੰ ਆਪਣੀ ਅਸਲੀ ਕੈਦ ਦਾ ਅਹਿਸਾਸ ਹੋਇਆ। ਉਸਦੇ ਚਾਰ ਚੁਫੇਰੇ ਸਿਰਫ ਬਰਫ਼ ਹੀ ਬਰਫ਼ ਚਿੱਟੇ ਰੇਗਿਸਤਾਨ ਵਾਂਗ ਫੈਲੀ ਹੋਈ ਸੀ, ਜਿੱਥੇ ਦੂਰ-ਦੂਰ ਤੱਕ ਕੋਈ ਇਨਸਾਨੀ ਜੀਵਨ ਜਾਂ ਪਰਿੰਦੇ ਤੱਕ ਦਾ ਵੀ ਨਾਮੋ ਨਿਸ਼ਾਨ ਨਹੀਂ ਸੀ। ਉਸਨੇ ਵਾਰੀ-ਵਾਰੀ ਆਪਣੇ ਸਾਰੇ ਦੋਸਤਾਂ ਨੂੰ ਵੇਖਿਆ। ਉਹਨਾਂ ਦੇ ਬਰਫ਼ ਨਾਲ ਜੰਮ ਚੁੱਕੇ ਚਿਹਰੇ ਤੇ ਖੁੱਲੀਆਂ ਅੱਖਾਂ ਨੂੰ ਵੇਖ ਕੇ ਇੱਕ ਵਾਰ ਉਹ ਡਰ ਗਈ। ਉਹ ਉੱਚੀ-ਉੱਚੀ ਰੋਣਾ ਚਾਹੁੰਦੀ ਸੀ, ਪਰ ਉਸਦੇ ਅੱਥਰੂ ਬਾਹਰ ਆਉਣ ਤੋਂ ਪਹਿਲਾਂ ਹੀ ਜੰਮ ਚੁੱਕੇ। ਟੁੱਟੇ ਹੋਏ ਜਹਾਜ਼ ਦਾ ਕਾਕਪਿਟ ਹੁਣ ਉਸਦਾ ਰਹਿਣ ਨਿਵਾਸ ਬਣ ਚੁੱਕਾ ਸੀ। ਉਹ ਇਕੱਲੀ ਹੀ ਅਜਿਹੀ ਜਗ੍ਹਾ ਸੀ ਜੋ ਉਸ ਲਈ ਇਸ ਨਰਕ ਭਰੇ ਬਰਫ਼ੀਲੇ ਗਲੇਸ਼ੀਅਰ ਰਹਿਣ ਬਸੇਰਾ ਸੀ। ਉਸਨੇ ਆਪਣੇ ਆਪ ਨੂੰ ਹੌਲੀ-ਹੌਲੀ ਘਸੀਟ-ਘਸੀਟ ਕੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠਾ ਕਰ ਲਿਆ ਜੋ ਉਸ ਨੂੰ ਜਿਉਂਦਾ ਰਹਿਣ ਲਈ ਕੰਮ ਆ ਸਕਦੀਆਂ ਸਨ, ਜਿਨ੍ਹਾਂ ਵਿੱਚ ਕੁਝ ਪ੍ਰੋਟੀਨ ਬਾਰ, ਇੱਕ ਫਸਟ ਏਡ ਬਾਕਸ ਅਤੇ ਕੁਝ ਫਟ ਚੁੱਕੇ ਕੰਬਲ ਸਨ। ਇਹ ਸਾਰਾ ਸਮਾਨ ਕੁਝ ਦਿਨਾਂ ਤੱਕ ਉਸ ਨੂੰ ਜਿਉਂਦਾ ਰੱਖ ਸਕਦਾ ਸੀ, ਪਰ ਉਸ ਦੀ ਇਸ ਖੁੱਲ੍ਹੀ ਕੈਦ ਦੀ ਕੋਈ ਮਿਆਦ ਨਹੀਂ ਸੀ। ਹਰ ਛੋਟੀ ਜਿਹੀ ਆਹਟ ਨਾਲ ਉਸ ਨੂੰ ਲੱਗਦਾ ਜਿਵੇਂ ਕੋਈ ਉਸ ਨੂੰ ਬਚਾਉਣ ਲਈ ਆਇਆ ਹੋਵੇ, ਪਰ ਉਹ ਤਾਂ ਵਗ ਰਹੀਆਂ ਹਵਾਵਾਂ ਦਾ ਧੋਖਾ ਸੀ। ਉੱਥੋਂ ਦੀਆਂ ਰਾਤਾਂ ਕਿਸੇ ਡਰਾਵਣੇ ਸੁਪਨੇ ਵਾਂਗ ਸਨ। ਜਦੋਂ ਤਾਪਮਾਨ ਬਿਲਕੁਲ ਜ਼ੀਰੋ ਡਿਗਰੀ ਤੋਂ ਥੱਲੇ ਚਲੇ ਜਾਂਦਾ ਤਾਂ ਉਸਨੂੰ ਆਪਣੇ ਦੋਸਤਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ, ਜਿਵੇਂ ਉਹ ਸਾਰੇ ਉਸਨੂੰ ਕੁਝ ਕਹਿਣਾ ਚਾਹੁੰਦੇ ਹੋਣ। ਇਹ ਉਸਦੀ ਬੇਬਸੀ ਸੀ ਜਾਂ ਪਾਗਲਪਨ ਦੀ ਸ਼ੁਰੂਆਤ, ਇਹ ਤਾਂ ਬਸ ਉਹੀ ਜਾਣਦੀ ਸੀ। ਉਸਨੇ ਟੁੱਟੇ ਹੋਏ ਜਹਾਜ਼ ਦੇ ਉੱਤੇ ਪੱਥਰ ਦੇ ਨਾਲ ਪਹਿਲੀ ਲਕੀਰ ਖਿੱਚੀ। ਉਸਨੇ ਇਸ ਨੂੰ ਪਹਿਲੇ ਦਿਨ ਦਾ ਗਵਾਹ ਮੰਨਿਆ। ਉਹ ਜਾਣਦੀ ਸੀ ਕਿ ਉਸਨੂੰ ਕੋਈ ਲੱਭਣ ਨਹੀਂ ਆਏਗਾ, ਕਿਉਂਕਿ ਕਿਸੇ ਨੂੰ ਵੀ ਇਹ ਨਹੀਂ ਸੀ ਪਤਾ ਕਿ ਉਹ ਕਿੱਥੇ ਗਏ ਹਨ। ਹੁਣ ਉਸਦੀ ਲੜਾਈ ਸਿਰਫ਼ ਠੰਡ ਤੇ ਭੁੱਖ ਨਾਲ ਹੀ ਨਹੀਂ ਸੀ, ਇਹ ਲੜਾਈ ਹੁਣ ਉਸਦੀ ਉਮੀਦ ਨੂੰ ਜ਼ਿੰਦਾ ਰੱਖਣ ਲਈ ਵੀ ਜ਼ਰੂਰੀ ਸੀ। ਹਰ ਪਲ ਉਸਨੂੰ ਐਉਂ ਲੱਗਦਾ ਜਿਵੇਂ ਉਹ ਹਾਰ ਜਾਏਗੀ ਅਤੇ ਇਹ ਚਿੱਟੇ ਰੇਗਿਸਤਾਨ ਦੀ ਸ਼ਾਂਤੀ ਉਸਨੂੰ ਸਦਾ ਦੀ ਨੀਂਦ ਸੁਆ ਦੇਵੇਗੀ। ਪਰ ਉਸਦੇ ਅੰਦਰ ਕੋਈ ਅਜਿਹੀ ਸ਼ੈ ਸੀ ਜੋ ਉਸਨੂੰ ਮਰਨ ਨਹੀਂ ਦੇ ਰਹੀ ਸੀ, ਉਸਨੂੰ ਇਹਨਾਂ ਖੌਫਨਾਕ ਹਾਲਾਤਾਂ ਨਾਲ ਲੜਨ ਲਈ ਮਜਬੂਰ ਕਰ ਰਹੀ ਸੀ, ਜਾਂ ਕਹਿ ਲਓ ਇਹ ਉਸਦੀ ਅੰਦਰਲੀ ਇੱਛਾ ਸ਼ਕਤੀ ਸੀ ਜੋ ਹਰ ਪਲ ਮੌਤ ਨੂੰ ਚੁਣੌਤੀ ਦੇ ਰਹੀ ਸੀ। ਦਿਨ ਬੀਤਦੇ ਗਏ। ਹੁਣ ਐਵਲਿਨ ਕੋਲ ਖਾਣ ਪੀਣ ਲਈ ਸਭ ਕੁਝ ਖਤਮ ਹੋ ਚੁੱਕਿਆ ਸੀ ਤੇ ਉਸਦੇ ਪੇਟ ਦੀ ਅੰਦਰਲੀ ਭੁੱਖ ਦੀ ਅੱਗ ਹੋਰ ਵੱਧ ਰਹੀ ਸੀ। ਉਸਦੇ ਪ੍ਰੋਟੀਨ ਬਾਰ, ਕੱਪ ਕੇਕ ਸਭ ਖਤਮ ਹੋ ਚੁੱਕੇ ਸਨ। ਹੁਣ ਉਸਦਾ ਦੁਸ਼ਮਣ ਇਕੱਲਾ ਬਰਫ਼ ਦਾ ਰੇਗਿਸਤਾਨ ਹੀ ਨਹੀਂ ਸੀ, ਭੁੱਖ ਵੀ ਉਸਦੀ ਦੁਸ਼ਮਣ ਬਣ ਗਈ ਸੀ। ਕਈ ਵਾਰ ਉਸਨੇ ਭੁੱਖ ਲੱਗਣ ਤੇ ਬਰਫ਼ ਨੂੰ ਹੀ ਖਾ ਕੇ ਆਪਣੇ ਮਨ ਨੂੰ ਬਹਿਲਾ ਲਿਆ, ਪਰ ਖਾਲੀ ਪੇਟ ਉਹ ਬਰਫ਼ ਐਸਿਡ ਦਾ ਕੰਮ ਕਰਨ ਲੱਗੀ। ਹੌਲੀ-ਹੌਲੀ ਉਸਦਾ ਸਰੀਰ ਬਿਨਾਂ ਕੁਝ ਖਾਧੇ ਹੋਣ ਕਾਰਨ ਹੱਡੀਆਂ ਦਾ ਪਿੰਜਰ ਬਣਦਾ ਜਾ ਰਿਹਾ ਸੀ। ਉਸਦੀਆਂ ਅੱਖਾਂ ਦੇ ਥੱਲੇ ਕਾਲੇ ਤੇ ਗਹਿਰੇ ਨਿਸ਼ਾਨ ਬਣਨ ਲੱਗੇ ਅਤੇ ਫਿਰ ਉਸਦੀ ਨਜ਼ਰ ਆਪਣੇ ਦੋਸਤਾਂ ਦੇ ਜੰਮੇ ਹੋਏ ਸਰੀਰਾਂ ਤੇ ਪਈ। ਉਸਦੇ ਦਿਮਾਗ ਵਿੱਚ ਉਹ ਖਿਆਲ ਆਉਣ ਲੱਗੇ ਜੋ ਇਨਸਾਨੀ ਜਾਤ ਲਈ ਸਭ ਤੋਂ ਵੱਡਾ ਪਾਪ ਮੰਨਿਆ ਜਾਂਦਾ ਹੈ। ਇੱਕ ਇਸ ਤਰ੍ਹਾਂ ਦਾ ਖਿਆਲ ਜਿਸ ਨੇ ਉਸਦੀ ਹੀ ਆਤਮਾ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਉਹ ਖੁਦ ਵੀ ਸੋਚਣ ਲਈ ਮਜਬੂਰ ਹੋ ਗਈ ਕਿ ਉਹ ਆਪਣੀ ਜ਼ਿੰਦਗੀ ਨੂੰ ਬਚਾਉਣ ਲਈ ਇਸ ਹੱਦ ਤੱਕ ਵੀ ਜਾ ਸਕਦੀ ਹੈ ਜਿੱਥੇ ਇਨਸਾਨ ਅਤੇ ਜਾਨਵਰ ਵਿੱਚ ਵੀ ਕੋਈ ਫਰਕ ਨਾ ਰਹਿ ਜਾਏ। ਕਈ ਦਿਨਾਂ ਤੱਕ ਉਹ ਇਹੀ ਗੱਲਾਂ ਸੋਚਦੀ ਹੋਈ ਕਸ਼ਮਕਸ਼ ਵਿੱਚ ਜੂਝਦੀ ਰਹੀ।
ਇੱਕ ਤਰਫ ਉਸਦੀ ਇਨਸਾਨੀਅਤ ਸੀ ਤੇ ਦੂਸਰੀ ਤਰਫ ਉਸਦੀ ਆਪਣੀ ਜਾਨ, ਜਿਸ ਨੂੰ ਉਹ ਬਚਾਉਣਾ ਚਾਹੁੰਦੀ ਸੀ, ਤਾਂ ਜੋ ਇੱਥੋਂ ਨਿਕਲ ਕੇ ਸਾਰੀ ਦੁਨੀਆ ਨੂੰ ਇਸ ਖੌਫਨਾਕ ਤੇ ਡਰਾਵਣੇ ਨਰਕ ਦੀ ਸੱਚਾਈ ਦੱਸ ਸਕੇ। ਉਹ ਉੱਚੀ-ਉੱਚੀ ਚੀਕਾਂ ਮਾਰ ਕੇ ਰੋਂਦੀ ਤੇ ਖੁਦ ਨੂੰ ਕੋਸਦੀ, ਪਰ ਭੁੱਖ ਦਾ ਦਰਦ ਹਰ ਅਹਿਸਾਸ ਤੇ ਭਾਰੂ ਪੈਣ ਲੱਗਾ। ਕਈ ਵਾਰ ਉਸਨੂੰ ਲੱਗਦਾ ਕਿ ਉਸਦੇ ਦੋਸਤ ਖੁੱਲ੍ਹੀਆਂ ਅੱਖਾਂ ਨਾਲ ਉਸਨੂੰ ਘੂਰ ਰਹੇ ਹਨ ਅਤੇ ਉਸਨੂੰ ਲਾਹਨਤਾਂ ਪਾ ਰਹੇ ਹਨ। ਪਰ ਫਿਰ ਇੱਕ ਦਿਨ ਜਦੋਂ ਬਹੁਤ ਤੇਜ਼ ਭੁੱਖ ਨਾਲ ਮਰਨ ਦੀ ਕਗਾਰ ਤੇ ਸੀ, ਤਾਂ ਉਸਨੇ ਫੈਸਲਾ ਕਰ ਹੀ ਲਿਆ ਤੇ ਕੰਬਦੇ ਹੋਏ ਹੱਥਾਂ ਤੇ ਰੋਂਦੀਆਂ ਅੱਖਾਂ ਦੇ ਨਾਲ ਉਸਨੇ ਉਹ ਕੀਤਾ ਜੋ ਕੋਈ ਸੋਚ ਵੀ ਨਹੀਂ ਸਕਦਾ। ਉਹ ਪਲ ਜਦੋਂ ਉਸਨੇ ਆਪਣੇ ਇੱਕ ਦੋਸਤ ਦੇ ਸਰੀਰ ਤੋਂ ਮਾਸ ਦਾ ਟੁਕੜਾ ਕੱਟ ਕੇ ਮੂੰਹ ਵਿੱਚ ਪਹਿਲਾ ਨਿਵਾਲਾ ਪਾਇਆ, ਤਾਂ ਉਸਨੂੰ ਐਵੇਂ ਲੱਗਿਆ ਜਿਵੇਂ ਉਸਨੇ ਆਪਣੇ ਹੀ ਸਰੀਰ ਦਾ ਹਿੱਸਾ ਕੱਟ ਕੇ ਖਾ ਲਿਆ ਹੋਵੇ। ਪਰ ਜਿਉਂਦਾ ਰਹਿਣ ਦੀ ਕੀਮਤ ਅਦਾ ਕਰਨੀ ਹੀ ਪੈਣੀ ਸੀ। ਇਹ ਇੱਕ ਅਜਿਹੀ ਕੀਮਤ ਸੀ ਜੋ ਉਹ ਆਪਣੇ ਦੋਸਤਾਂ ਦਾ ਮਾਸ ਖਾ ਕੇ ਹਰ ਇੱਕ ਸਾਹ ਨਾਲ ਚੁਕਾ ਰਹੀ ਸੀ। ਹਰ ਇੱਕ ਨਿਵਾਲਾ ਜਦੋਂ ਉਹ ਆਪਣੇ ਦੋਸਤਾਂ ਦੇ ਮਾਸ ਦਾ ਮੂੰਹ ਵਿੱਚ ਪਾਉਂਦੀ, ਤਾਂ ਉਸਨੂੰ ਆਪਣੇ ਦੋਸਤਾਂ ਦੇ ਨਾਲ ਕੀਤੇ ਹਾਸੇ ਮਜ਼ਾਕ, ਸਾਂਝੇ ਸੁਪਨੇ ਤੇ ਉਹਨਾਂ ਨਾਲ ਕੀਤੀਆਂ ਹੋਈਆਂ ਗੱਲਾਂ ਯਾਦ ਆਉਣ ਲੱਗੀਆਂ। ਉਸਨੇ ਖੁਦ ਨੂੰ ਸਮਝਾਇਆ ਕਿ ਉਹ ਉਹਨਾਂ ਦੇ ਸਰੀਰ ਦਾ ਨਹੀਂ, ਬਲਕਿ ਉਹਨਾਂ ਦੇ ਸੁਪਨਿਆਂ ਦਾ ਇੱਕ-ਇੱਕ ਹਿੱਸਾ ਆਪਣੇ ਅੰਦਰ ਨਿਗਲ ਰਹੀ ਹੈ। ਉਹ ਨਿਵਾਲਾ ਉਹਨਾਂ ਦੇ ਉਸ ਸੁਪਨੇ ਨੂੰ ਜਿਉਂਦਾ ਵਾਪਸ ਘਰ ਲੈ ਕੇ ਜਾਣ ਦਾ ਸੀ, ਜਿਸ ਨੂੰ ਹੁਣ ਉਹ ਪੂਰਾ ਕਰਕੇ ਰਹੇਗੀ। ਇਹ ਇੱਕ ਭਿਆਨਕ ਤੇ ਘਿਨਾਉਣਾ ਸੱਚ ਸੀ ਜਿਸ ਨੇ ਉਸ ਨੂੰ ਜਿਉਂਦਾ ਰੱਖਿਆ, ਪਰ ਇਨਸਾਨੀ ਤੌਰ ਤੇ ਉਹ ਮਰ ਚੁੱਕੀ ਸੀ। ਉਹ ਹੁਣ ਸਿਰਫ ਐਵਲਿਨ ਨਹੀਂ ਸੀ, ਉਹ ਆਪਣੇ ਦੋਸਤਾਂ ਦੀ ਕਬਰਗਾਹ ਵੀ ਸੀ। ਪੂਰੇ ਸੌ ਦਿਨ ਐਵਲਿਨ ਉਸ ਟੁੱਟੇ ਮਲਬੇ ਦੇ ਕੋਲ ਇੱਕ ਜਿਉਂਦਾ ਲਾਸ਼ ਦੀ ਤਰ੍ਹਾਂ ਰਹੀ। ਉਸ ਦੀ ਜ਼ਿੰਦਗੀ ਹੁਣ ਘੜੀ ਦੀਆਂ ਸੂਈਆਂ ਤੇ ਨਹੀਂ ਚੱਲ ਰਹੀ ਸੀ, ਬਲਕਿ ਟੁੱਟੇ ਹੋਏ ਜਹਾਜ਼ ਦੇ ਮਲਬੇ ਦੀਆਂ ਦੀਵਾਰਾਂ ਉੱਪਰ ਖਿੱਚੀਆਂ ਲਕੀਰਾਂ ਨਾਲ ਚੱਲ ਰਹੀ ਸੀ। ਹੁਣ ਤੱਕ ਉਸ ਜਹਾਜ਼ ਦੀ ਦੀਵਾਰ ਉੱਪਰ ਸੌ ਦਰਦਨਾਕ ਲਕੀਰਾਂ ਬਣ ਚੁੱਕੀਆਂ ਸਨ, ਜੋ ਉਸ ਦੇ ਬਿਤਾਏ ਹੋਏ ਖੌਫਨਾਕ ਤੇ ਨਰਕ ਭਰੇ ਸੌ ਦਿਨ ਦੀਆਂ ਗਵਾਹ ਸਨ। ਉਸ ਦਾ ਦਿਮਾਗ ਹੁਣ ਹਕੀਕਤ ਤੇ ਵਹਿਮ ਦੇ ਵਿੱਚ ਵੀ ਫਰਕ ਕਰਨਾ ਭੁੱਲ ਚੁੱਕਾ ਸੀ। ਉਹ ਅਕਸਰ ਆਪਣੇ ਮਰੇ ਹੋਏ ਦੋਸਤਾਂ ਨਾਲ ਹੀ ਗੱਲਾਂ ਕਰਦੀ ਰਹਿੰਦੀ, ਜਿਵੇਂ ਉਹ ਉਹਨਾਂ ਦੇ ਸਾਹਮਣੇ ਬੈਠ ਕੇ ਗੱਲਾਂ ਕਰ ਰਹੀ ਹੋਵੇ। ਉਹ ਉਹਨਾਂ ਨਾਲ ਮਜ਼ਾਕ ਵੀ ਕਰਦੀ ਅਤੇ ਆਪਣੇ ਸੰਜੋਏ ਹੋਏ ਸੁਪਨਿਆਂ ਲਈ ਆਪਣੇ ਫਿਊਚਰ ਪਲਾਨ ਬਣਾਉਂਦੀ। ਉਸਨੇ ਉਹਨਾਂ ਸਾਰਿਆਂ ਦੋਸਤਾਂ ਲਈ ਬਰਫ਼ ਦੇ ਵਿੱਚ ਹੀ ਕਬਰਾਂ ਬਣਾਈਆਂ ਅਤੇ ਰੋਜ਼ ਉਹਨਾਂ ਤੋਂ ਆਪਣੀ ਕੀਤੀ ਹੋਈ ਗਲਤੀ ਤੇ ਮੁਆਫੀ ਮੰਗਦੀ। ਇਹ ਉਸਦੀ ਅੰਤਰਾਤਮਾ ਦੀ ਆਵਾਜ਼ ਸੀ ਜਾਂ ਪਾਗਲਪਨ ਨੂੰ ਕਾਬੂ ਵਿੱਚ ਰੱਖਣ ਤੇ ਖੁਦ ਨੂੰ ਜਿਉਂਦਾ ਮਹਿਸੂਸ ਕਰਾਉਣ ਦਾ, ਪਤਾ ਨਹੀਂ। ਉਸ ਦੀਆਂ ਖੂਬਸੂਰਤ ਅੱਖਾਂ ਹੁਣ ਅੰਦਰ ਵੱਲ ਧੱਸ ਚੁੱਕੀਆਂ ਸਨ। ਅਹਿਸਾਸ ਖੌਫ ਦਿਖਾਈ ਦੇ ਰਿਹਾ ਸੀ।
ਕਦੀ-ਕਦੀ ਉਹ ਘੰਟਿਆਂ ਬੱਧੀ ਆਸਮਾਨ ਵੱਲ ਵੇਖਦੀ ਰਹਿੰਦੀ, ਇਸ ਉਮੀਦ ਨਾਲ ਕਿ ਕੋਈ ਫਰਿਸ਼ਤਾ ਆਏਗਾ ਜੋ ਉਸ ਨੂੰ ਬਚਾ ਕੇ ਲੈ ਜਾਏਗਾ। ਪਰ ਉੱਥੇ ਤਾਂ ਸਿਰਫ਼ ਚਿੱਟੇ ਬੇਰਹਿਮ ਬੱਦਲ ਸਨ, ਜੋ ਉਸ ਨੂੰ ਲੱਗਦਾ ਕਿ ਉਸ ਵੱਲ ਵੇਖ ਕੇ ਉਸ ਦਾ ਮਜ਼ਾਕ ਉਡਾ ਰਹੇ ਹਨ। ਉਸਨੇ ਦੁਨੀਆ ਨੂੰ, ਆਪਣੀ ਕਿਸਮਤ ਨੂੰ, ਇੱਥੋਂ ਤੱਕ ਕਿ ਪਰਮਾਤਮਾ ਨੂੰ ਵੀ ਕੋਸਣਾ ਸ਼ੁਰੂ ਕਰ ਦਿੱਤਾ। ਉਹ ਇੱਕ ਕੈਦੀ ਬਣ ਚੁੱਕੀ ਸੀ, ਅਜਿਹੀ ਖੁੱਲ੍ਹੀ ਜੇਲ੍ਹ ਵਿੱਚ ਕੈਦ ਸੀ ਜਿਸ ਦੀਆਂ ਕੋਈ ਦੀਵਾਰਾਂ ਨਹੀਂ ਸਨ। ਪਰ ਉਹ ਆਜ਼ਾਦ ਵੀ ਨਹੀਂ ਸੀ। ਉਸ ਨੂੰ ਹੁਣ ਯਕੀਨ ਹੋ ਚੁੱਕਿਆ ਸੀ ਕਿ ਉਸ ਦੀ ਕਬਰ ਵੀ ਇਸ ਖੌਫਨਾਕ ਤੇ ਬਰਫ਼ੀਲੇ ਗਲੇਸ਼ੀਅਰ ਵਿੱਚ ਹੀ ਬਣੇਗੀ। ਇਸੇ ਚਿੱਟੀ ਚਾਦਰ ਦੇ ਥੱਲੇ ਹੀ ਉਹ ਦਫਨ ਹੋਏਗੀ। ਪਰ ਸੌਵੇਂ ਦਿਨ ਦੀ ਰਾਤ, ਜਦੋਂ ਉਹ ਲਗਭਗ ਹਾਰ ਹੀ ਚੁੱਕੀ ਸੀ, ਉਸ ਦੇ ਹਾਲਾਤਾਂ ਵਿੱਚ ਕੁਝ ਬਦਲਾਅ ਆਇਆ। ਇੱਕ ਚੀਕ ਨਿਕਲੀ, ਦੱਬੀ ਹੋਈ ਤੇ ਗੁੱਸੇ ਨਾਲ ਭਰੀ ਆਵਾਜ਼ ਵਿੱਚ। ਇਹ ਚੀਕ ਕਿਸੇ ਹੋਰ ਦੀ ਨਹੀਂ, ਬਲਕਿ ਉਸਦੇ ਆਪਣੇ ਅੰਦਰ ਦੀ ਹੀ ਸੀ, ਜੋ ਉਸਨੂੰ ਕਹਿ ਰਹੀ ਸੀ, ਬਸ, ਹੁਣ ਹੋਰ ਨਹੀਂ। ਇਸ ਚੀਕ ਨੇ ਉਸਨੂੰ ਅੰਦਰ ਤੱਕ ਹਲੂਣ ਦਿੱਤਾ ਤੇ ਉਸਦੇ ਅੰਦਰੋਂ ਆਵਾਜ਼ ਆਈ, ਬਸ, ਹੁਣ ਹਾਰ ਮੰਨ ਕੇ ਮਰਨ ਦੀ ਜ਼ਰੂਰਤ ਨਹੀਂ, ਹੁਣ ਲੋੜ ਹੈ ਲੜ ਕੇ ਮਰਨ ਦੀ। ਅਗਲੇ ਦਿਨ ਐਵਲਿਨ ਦੀਆਂ ਅੱਖਾਂ ਵਿੱਚ ਪਾਗਲਪਨ ਤੇ ਜ਼ਿੱਦ ਨਾਲ ਭਰੀ ਹੋਈ ਇੱਕ ਅਲੱਗ ਹੀ ਅੱਗ ਭੜਕ ਰਹੀ ਸੀ। ਹੁਣ ਉਸਨੇ ਫੈਸਲਾ ਕਰ ਲਿਆ ਕਿ ਉਹ ਇੱਥੇ ਬੈਠ ਕੇ ਮੌਤ ਦਾ ਇੰਤਜ਼ਾਰ ਨਹੀਂ ਕਰੇਗੀ। ਉਹ ਇਸ ਖੌਫਨਾਕ ਤੇ ਬਰਫ਼ੀਲੇ ਰੇਗਿਸਤਾਨ ਨੂੰ ਚੁਣੌਤੀ ਦੇਵੇਗੀ। ਉਹ ਪੈਦਲ ਹੀ ਚੱਲਦਿਆਂ ਹੋਇਆਂ ਇਸ ਨੂੰ ਪਾਰ ਕਰੇਗੀ, ਇਹ ਜਾਣਦੇ ਹੋਏ ਵੀ ਕਿ ਇਹ ਫੈਸਲਾ ਆਤਮ ਹੱਤਿਆ ਕਰਨ ਵਾਲਾ ਹੈ, ਕਿਉਂਕਿ ਦੂਰ-ਦੂਰ ਤੱਕ ਉਸਨੂੰ ਕੋਈ ਆਪਣੀ ਮੰਜ਼ਿਲ ਦਿਖਾਈ ਨਹੀਂ ਦੇ ਰਹੀ ਸੀ। ਫਿਰ ਵੀ ਉਸਨੇ ਆਪਣੀ ਬਚੀ ਹੋਈ ਹਿੰਮਤ ਨੂੰ ਸਮੇਟਿਆ ਤੇ ਇਸ ਸਫ਼ਰ ਦੀ ਤਿਆਰੀ ਸ਼ੁਰੂ ਕਰ ਲਈ। ਜਹਾਜ਼ ਦੇ ਟੁੱਟੇ ਹੋਏ ਮਲਬੇ ਨਾਲ ਉਸਨੇ ਹਥਿਆਰ ਬਣਾ ਲਿਆ, ਜਿਸ ਨਾਲ ਉਹ ਆਪਣੀ ਸੁਰੱਖਿਆ ਕਰ ਸਕੇ। ਆਪਣੇ ਦੋਸਤਾਂ ਤੇ ਆਪਣੇ ਕੱਪੜਿਆਂ ਦੀਆਂ ਕਈ ਪਰਤਾਂ ਬਣਾ ਕੇ ਉਸਨੇ ਆਪਣੇ ਸਰੀਰ ਨੂੰ ਇਸ ਤਰ੍ਹਾਂ ਢੱਕ ਲਿਆ, ਜਿਵੇਂ ਕੋਈ ਸੁਰੱਖਿਆ ਕਵਚ ਪਾਇਆ ਹੋਵੇ। ਆਪਣੇ ਦੋਸਤਾਂ ਦੇ ਸਰੀਰ ਦੇ ਉਹਨਾਂ ਮਾਸ ਦੇ ਟੁਕੜਿਆਂ ਨੂੰ ਵੀ ਉਸਨੇ ਸੁਕਾ ਕੇ ਨਾਲ ਰੱਖ ਲਿਆ, ਜਿਨ੍ਹਾਂ ਨੇ ਹੁਣ ਤੱਕ ਉਸਨੂੰ ਜਿਉਂਦਾ ਰਹਿਣ ਵਿੱਚ ਮਦਦ ਕੀਤੀ ਸੀ। ਇਹੀ ਉਸਦੇ ਸਫ਼ਰ ਲਈ ਖਾਣ-ਪੀਣ ਸੀ। ਜਾਣ ਤੋਂ ਪਹਿਲਾਂ ਉਸਨੇ ਉਸ ਜਗ੍ਹਾ ਨੂੰ ਚਾਰੋਂ ਤਰਫ ਤੋਂ ਧਿਆਨ ਨਾਲ ਆਖਰੀ ਵਾਰ ਦੇਖਿਆ, ਕਿਉਂਕਿ ਸੌ ਦਿਨ ਤੱਕ ਉਸਦਾ ਘਰ ਤੇ ਉਸਦਾ ਰਹਿਣ ਨਿਵਾਸ ਉਹੀ ਜਗ੍ਹਾ ਸੀ। ਆਪਣੇ ਦੋਸਤਾਂ ਦੀਆਂ ਬਣਾਈਆਂ ਹੋਈਆਂ ਕਬਰਾਂ ਤੇ ਹੱਥ ਰੱਖ ਕੇ ਉਹਨਾਂ ਨੂੰ ਕਹਿਣ ਲੱਗੀ, ਮੈਂ ਤੁਹਾਡੇ ਸੁਪਨੇ ਨਾਲ ਲੈ ਕੇ ਜਾ ਰਹੀ ਹਾਂ।
ਉਸਨੇ ਟੁੱਟੇ ਹੋਏ ਜਹਾਜ਼ ਦੇ ਟੁਕੜੇ 'ਤੇ ਕੋਲੇ ਨਾਲ ਲਿਖਿਆ, "ਅਸੀਂ ਇੱਥੋਂ ਤੱਕ ਸੱਤ ਦੋਸਤ ਆਏ ਸੀ, ਜਿਨ੍ਹਾਂ ਵਿੱਚ ਮੈਂ ਅਜੇ ਤੱਕ ਜਿਉਂਦੀ ਹਾਂ।" ਇਹ ਕਹਿ ਕੇ ਐਵਲਿਨ ਨੇ ਇੱਕ ਡੂੰਘਾ ਸਾਹ ਭਰਿਆ ਤੇ ਆਪਣੇ ਸਫ਼ਰ 'ਤੇ ਤੁਰਨ ਲਈ ਅਥਾਹ ਚਿੱਟੇ ਸਮੁੰਦਰ 'ਤੇ ਪਹਿਲਾ ਕਦਮ। ਕੰਪਾਸ ਟੁੱਟਿਆ ਹੋਇਆ ਸੀ ਤੇ ਖਾਣ-ਪੀਣ ਲਈ ਵੀ ਕੋਈ ਜ਼ਿਆਦਾ ਰਸਦ ਨਹੀਂ ਸੀ। ਰਸਤਾ ਵੀ ਸਿਰਫ਼ ਮੌਤ ਵੱਲ ਹੀ ਜਾਂਦਾ ਹੋਇਆ ਲੱਗ ਰਿਹਾ ਸੀ। ਪਰ ਫਿਰ ਵੀ ਉਸਨੇ ਹਿੰਮਤ ਕੀਤੀ ਤੇ ਚੱਲ ਪਈ, ਬਿਨਾਂ ਕਿਸੇ ਦਿਸ਼ਾ ਦੇ, ਸਿਰਫ਼ ਇੱਕ ਵਿਸ਼ਵਾਸ ਦੇ ਨਾਲ ਕਿ ਚਿੱਟੇ ਸਮੁੰਦਰ ਨੂੰ ਪਾਰ ਕਰਕੇ ਉਹ ਦੂਸਰੀ ਦੁਨੀਆ ਤੱਕ ਪਹੁੰਚ ਹੀ ਜਾਏਗੀ, ਜਿੱਥੇ ਰੰਗ ਹੈ ਤੇ ਜਿੱਥੇ ਜ਼ਿੰਦਗੀ ਹੱਸਦੀ ਖੇਡਦੀ ਏ। ਇਹ ਇੱਕ ਇਕੱਲੀ ਔਰਤ ਦਾ ਪੂਰੀ ਕਾਇਨਾਤ ਦੇ ਖਿਲਾਫ਼ ਇੱਕ ਜੰਗ ਦਾ ਐਲਾਨ ਸੀ। ਉਸਦੇ ਮੋਢਿਆਂ 'ਤੇ ਸਮਾਨ ਦਾ ਬੋਝ ਸੀ ਤੇ ਦਿਲ ਉੱਤੇ ਆਪਣੇ ਦੋਸਤਾਂ ਦੀਆਂ ਲਾਸ਼ਾਂ ਦਾ। ਉਹ ਚੱਲ ਰਹੀ ਸੀ, ਹਰ ਕਦਮ ਦੇ ਨਾਲ ਮੌਤ ਨੂੰ ਪਿੱਛੇ ਛੱਡਣ ਦੀ ਕੋਸ਼ਿਸ਼ ਕਰਦੀ ਹੋਈ। ਐਵਲਿਨ ਦਾ ਨਾ ਖਤਮ ਹੋਣ ਵਾਲਾ ਸਫ਼ਰ ਸ਼ੁਰੂ ਹੋ ਚੁੱਕਿਆ ਸੀ। ਉਸ ਦਾ ਬਰਫ਼ ਦੇ ਉੱਤੇ ਇੱਕ ਦਰਦਨਾਕ ਤੇ ਖ਼ਤਰਨਾਕ ਮਾਰਚ। ਉਹ ਜਿਹੜਾ ਕਦਮ ਚੁੱਕਦੀ, ਉਹ ਕਦਮ ਦੇ ਨਾਲ ਹੀ ਉਸਨੂੰ ਇੰਨੀ ਤਕਲੀਫ਼ ਹੁੰਦੀ ਜਿਵੇਂ ਉਸਦੀਆਂ ਹੱਡੀਆਂ ਨੂੰ ਕੋਈ ਤੋੜ ਰਿਹਾ ਹੋਵੇ। ਦਿਨ ਵਿੱਚ ਬਰਫ਼ ਦੀ ਚਮਕ ਉਸਦੀਆਂ ਅੱਖਾਂ ਵਿੱਚ ਜਲਨ ਪੈਦਾ ਕਰਦੀ ਤੇ ਰਾਤ ਦੀ ਠੰਡਕ ਉਸਦੀ ਆਤਮਾ ਤੱਕ ਨੂੰ ਜਮਾ ਦਿੰਦੀ। ਬਰਫ਼ੀਲੀਆਂ ਤੇ ਠੰਡੀਆਂ ਹਵਾਵਾਂ ਉਸਦੇ ਚਿਹਰੇ 'ਤੇ ਚਾਬੁਕ ਵਾਂਗ ਵੱਜਦੀਆਂ, ਪਰ ਉਸਦੇ ਸਰੀਰ 'ਤੇ ਬਣ ਰਿਹਾ ਹਰ ਇੱਕ ਨਿਸ਼ਾਨ ਇੱਕ ਨਵੀਂ ਕਹਾਣੀ ਤਿਆਰ ਕਰ ਰਿਹਾ ਸੀ। ਇਕੱਲੇਪਨ ਤੇ ਪਾਗਲਪਨ ਤੋਂ ਬਚਣ ਲਈ ਉਹ ਉੱਚੀ-ਉੱਚੀ ਬਚਪਨ ਵਿੱਚ ਪੜ੍ਹੀਆਂ ਹੋਈਆਂ ਕਵਿਤਾਵਾਂ ਗਾਉਣ ਲੱਗਦੀ। ਉਹ ਆਪਣੇ ਦੋਸਤਾਂ ਨਾਲ ਬਿਤਾਏ ਹੋਏ ਬੀਤੇ ਸਮੇਂ ਨੂੰ ਯਾਦ ਕਰਕੇ ਉਹਨਾਂ ਨਾਲ ਗੱਲਾਂ ਕਰਦੀ, ਉਹਨਾਂ ਨੂੰ ਪੁੱਛਦੀ ਕਿ ਉਹ ਸਹੀ ਰਸਤੇ 'ਤੇ ਹੈ। ਲੀਅਮ ਦੀ ਯਾਦ ਉਸਨੂੰ ਹਿੰਮਤ ਦਿੰਦੀ, ਕਲੋਈ ਦੀ ਯਾਦ ਉਸਦੀ ਹਿੰਮਤ ਟੁੱਟਣ 'ਤੇ ਉਸਨੂੰ ਕੋਸਦੀ, ਫਟਕਾਰਦੀ। ਕਈ ਵਾਰ ਤਾਂ ਉਹ ਬਰਫ਼ ਦੇ ਵਿੱਚ ਡਿੱਗ ਕੇ ਘੰਟਿਆਂ ਤੱਕ ਉੱਥੇ ਹੀ ਪਈ ਰਹਿੰਦੀ। ਉਸਦਾ ਦਿਲ ਕਹਿੰਦਾ, ਬੱਸ, ਹੁਣ ਉਹ ਸਫ਼ਰ ਅੱਗੇ ਨਹੀਂ ਕਰ ਸਕੇਗੀ। ਉਸਦੀ ਹਿੰਮਤ ਜਵਾਬ ਦੇਣ ਲੱਗਦੀ, ਪਰ ਫਿਰ ਉਸਨੂੰ ਆਪਣੀ ਮਾਂ ਦਾ ਮੁਸਕਰਾਉਂਦਾ ਹੋਇਆ ਚਿਹਰਾ ਯਾਦ ਆਉਣ ਲੱਗਦਾ ਤੇ ਉਹ ਫਿਰ ਹਿੰਮਤ ਨੂੰ ਸਮੇਟਦੀ ਹੋਈ ਉੱਠ ਖੜ੍ਹੀ ਹੁੰਦੀ। ਹੁਣ ਘੜੀ ਦੀਆਂ ਸੂਈਆਂ ਉਸ ਲਈ ਕੋਈ ਮਾਇਨੇ ਨਹੀਂ ਰੱਖਦੀਆਂ ਸਨ। ਦਿਨ ਤੇ ਰਾਤ ਬਸ ਆਉਂਦੇ ਤੇ ਜਾਈ ਜਾਂਦੇ। ਉਸ ਦੀਆਂ ਉਂਗਲਾਂ ਫਰਾਸਟਬਾਈਟ ਨਾਲ ਕਾਲੀਆਂ ਪੈ ਚੁੱਕੀਆਂ ਸਨ ਤੇ ਪੈਰਾਂ ਵਿੱਚ ਵੀ ਹਰਕਤ ਖਤਮ ਹੋ ਰਹੀ ਸੀ। ਉਸ ਨੂੰ ਅਕਸਰ ਇਹ ਵਹਿਮ ਹੁੰਦਾ ਕਿ ਜਿਵੇਂ ਉਸ ਨੂੰ ਦੂਰ ਇੱਕ ਹਰਾ-ਭਰਾ ਜੰਗਲ ਜਾਂ ਇੱਕ ਜਿਉਂਦਾ-ਜਾਗਦਾ ਸ਼ਹਿਰ ਦਿਖਾਈ ਦੇ ਰਿਹਾ ਹੈ, ਪਰ ਇਹ ਤਾਂ ਇਸ ਬਰਫ਼ੀਲੇ ਰੇਗਿਸਤਾਨ ਦਾ ਇੱਕ ਜਾਲ ਸੀ, ਇੱਕ ਭਰਮ ਸੀ ਜੋ ਉਸ ਨੂੰ ਉਮੀਦ ਦਿਖਾ ਕੇ ਫਿਰ ਉਸ ਦੀ ਹਿੰਮਤ ਨੂੰ ਤੋੜਨਾ ਚਾਹੁੰਦਾ ਸੀ। ਉਸ ਦਾ ਦਿਲ ਥੋੜ੍ਹੀ ਦੇਰ ਲਈ ਇਹ ਵੇਖ ਕੇ ਖੁਸ਼ ਹੋ ਜਾਂਦਾ, ਪਰ ਉਸ ਨੂੰ ਜਲਦੀ ਸਮਝ ਆ ਜਾਂਦਾ ਕਿ ਇਹ ਸਿਰਫ਼ ਇੱਕ ਧੋਖਾ ਹੈ।
ਇੱਕ ਦਿਨ ਉਹ ਬਰਫ਼ ਦੀ ਪਤਲੀ ਪਰਤ ਉੱਤੇ ਚੱਲ ਰਹੀ ਸੀ ਕਿ ਅਚਾਨਕ ਉਹ ਪਰਤ ਟੁੱਟ ਗਈ ਤੇ ਉਹ ਬਰਫ਼ੀਲੇ ਪਾਣੀ ਦੇ ਸਮੁੰਦਰ ਵਿੱਚ ਜਾ ਡਿੱਗੀ। ਉਸ ਨੂੰ ਇੱਕ ਪਲ ਲਈ ਤਾਂ ਐਵੇਂ ਲੱਗਿਆ ਜਿਵੇਂ ਉਸ ਦੇ ਸਰੀਰ ਵਿੱਚੋਂ ਜਾਨ ਤੇ ਆਖਰੀ ਸਾਹ ਨਿਕਲ ਗਿਆ ਹੋਵੇ। ਉਸ ਨੂੰ ਲੱਗਿਆ ਜਿਵੇਂ ਬਸ ਇਹ ਸਫ਼ਰ ਤੇ ਕਹਾਣੀ ਇੱਥੇ ਹੀ ਖਤਮ ਹੋ ਗਈ ਏ। ਆਖਿਰਕਾਰ ਇਸ ਬਰਫ਼ੀਲੇ ਰਾਖਸ਼ ਨੇ ਉਸ ਨੂੰ ਨਿਗਲ ਹੀ ਲਿਆ ਏ। ਫਿਰ ਵੀ ਆਖਰੀ ਸਾਹ ਸਰੀਰ ਵਿੱਚੋਂ ਨਿਕਲਣ ਤੋਂ ਪਹਿਲਾਂ ਉਸਨੇ ਫਿਰ ਤੋਂ ਆਪਣੀ ਸਾਰੀ ਤਾਕਤ ਇਕੱਠੀ ਕੀਤੀ ਤੇ ਆਪਣੇ ਆਪ ਨੂੰ ਪਾਣੀ ਚੋਂ ਬਾਹਰ ਧੱਕਣ ਵੱਲ ਕੋਸ਼ਿਸ਼ ਕੀਤੀ। ਉਸ ਦੀ ਹਿੰਮਤ ਤੇ ਹੌਸਲੇ ਨੇ ਰੰਗ ਦਿਖਾਇਆ। ਉਹ ਪਾਣੀ ਦੇ ਉਸ ਬਰਫ਼ੀਲੇ ਸਮੁੰਦਰ ਤੋਂ ਬਾਹਰ ਤਾਂ ਆ ਗਈ, ਪਰ ਹੁਣ ਉਹ ਮੌਤ ਦੇ ਹੋਰ ਵੀ ਜ਼ਿਆਦਾ ਕਰੀਬ ਆ ਚੁੱਕੀ ਸੀ ਤੇ ਉਸ ਦੀ ਸਰੀਰਕ ਤਾਕਤ ਵੀ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ। ਉਸ ਦਾ ਸਰੀਰ ਪੂਰੀ ਤਰ੍ਹਾਂ ਜੰਮ ਚੁੱਕਿਆ ਸੀ। ਉਸ ਦੀ ਚੱਲਣ ਦੀ ਵੀ ਸ਼ਕਤੀ ਨਹੀਂ ਬਚੀ ਸੀ। ਹੁਣ ਉਹ ਆਪਣੀ ਹਿੰਮਤ ਵੀ ਹਾਰਨ ਲੱਗੀ। ਉਸ ਦਾ ਸਰੀਰ ਵੀ ਉਸ ਨੂੰ ਆਪਣੇ ਆਪ ਤੇ ਬੋਝ ਲੱਗਣ ਲੱਗ ਪਿਆ, ਪਰ ਉਸ ਦੀ ਆਤਮਾ ਉਸ ਦੇ ਸਰੀਰ ਨੂੰ ਘਸੀਟ ਦੀ ਘਸੀਟਦੀ ਅੱਗੇ ਲਿਜਾ ਰਹੀ ਸੀ। ਹੁਣ ਉਹ ਚੱਲ ਨਹੀਂ ਰਹੀ ਸੀ, ਬਸ ਬਰਫ਼ ਉੱਤੇ ਰੇਂਗ ਹੀ ਰਹੀ ਸੀ, ਆਪਣੇ ਆਖਰੀ ਸਾਹਾਂ ਨੂੰ ਗਿਣਦੀ ਹੋਈ। ਆਪਣੀ ਸਰੀਰਕ ਤੇ ਆਤਮਿਕ ਦਰਦ ਨੂੰ ਘਟਾਉਣ ਲਈ ਉਸਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਉਸੇ ਸਮੇਂ ਉਸਨੂੰ ਬਹੁਤ ਦੂਰ, ਜਿੱਥੇ ਆਸਮਾਨ ਤੇ ਧਰਤੀ ਇੱਕ ਦੂਜੇ ਵਿੱਚ ਮਿਲਦੇ ਹਨ, ਉਸਨੂੰ ਇੱਕ ਰੌਸ਼ਨੀ ਦਿਖਾਈ ਦਿੱਤੀ। ਇੱਕ ਛੋਟੀ ਜਿਹੀ ਟਿਮਟਿਮਾਉਂਦੀ ਹੋਈ ਰੌਸ਼ਨੀ, ਅਜਿਹੀ ਰੌਸ਼ਨੀ ਜੋ ਕਿਸੇ ਅਸਮਾਨੀ ਤਾਰੇ ਵਾਂਗ ਨਹੀਂ ਸੀ। ਪਹਿਲਾਂ ਤਾਂ ਉਸਨੂੰ ਲੱਗਿਆ ਕਿ ਇਹ ਵੀ ਇਸ ਬਰਫ਼ੀਲੇ ਰੇਗਿਸਤਾਨੀ ਰਾਖਸ਼ ਦਾ ਇੱਕ ਧੋਖਾ ਹੈ, ਮੌਤ ਆਉਣ ਤੋਂ ਪਹਿਲਾਂ ਦਾ ਇੱਕ ਖੂਬਸੂਰਤ ਜਿਹਾ ਵਹਿਮ। ਉਸਨੇ ਆਪਣੀਆਂ ਜੰਮੀਆਂ ਹੋਈਆਂ ਪਲਕਾਂ ਨੂੰ ਦੁਬਾਰਾ ਝਪਕਿਆ ਤੇ ਫਿਰ ਤੋਂ ਇੱਕ ਵਾਰ ਦੇਖਿਆ। ਰੌਸ਼ਨੀ ਉਸਨੂੰ ਅਜੇ ਵੀ ਦਿਖਾਈ ਦੇ ਰਹੀ ਸੀ। ਇਹ ਇਨਸਾਨੀ ਹੱਥਾਂ ਦੁਆਰਾ ਬਣਾਈ ਹੋਈ ਰੌਸ਼ਨੀ ਸੀ, ਇੱਕ ਬਲਬ ਦੀ ਰੌਸ਼ਨੀ, ਇੱਕ ਉਮੀਦ ਦੀ ਰੌਸ਼ਨੀ। ਉਸ ਦੂਰੋਂ ਆਉਂਦੀ ਰੌਸ਼ਨੀ ਨੇ ਐਵਲਿਨ ਦੇ ਮਰੇ ਬੋਝਲ ਸਰੀਰ ਵਿੱਚ ਇੱਕ ਬਿਜਲੀ ਜਿਹੀ ਦੌੜਾ ਦਿੱਤੀ। ਦੋਸਤੋ, ਅਗਰ ਐਵਲਿਨ ਦੇ ਇਸ ਪਾਗਲਪਨ ਤੇ ਜ਼ਿੱਦ ਦੀ ਕਹਾਣੀ ਤੁਹਾਨੂੰ ਸਾਹ ਰੋਕਣ ਲਈ ਮਜਬੂਰ ਕਰ ਰਹੀ ਹੈ, ਤਾਂ ਇੱਕ ਪਲ ਕੱਢ ਕੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ Subscribe ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਹੋਰ ਵੀ ਰੌਂਗਟੇ ਖੜੇ ਕਰ ਦੇਣ ਵਾਲੀਆਂ ਕਹਾਣੀਆਂ ਲਿਆਉਂਦੇ ਰਹੀਏ। ਹੁਣ ਐਵਲਿਨ ਦੇ ਕੋਲ ਜੀਣ ਦਾ ਇੱਕ ਮਕਸਦ ਸੀ, ਇੱਕ ਮੰਜ਼ਿਲ ਸੀ। ਉਹ ਉਸ ਰੌਸ਼ਨੀ ਤੱਕ ਹਰ ਹਾਲਤ ਵਿੱਚ ਪਹੁੰਚਣਾ ਚਾਹੁੰਦੀ ਸੀ, ਇਹ ਕਰਦਿਆਂ ਹੋਇਆਂ ਚਾਹੇ ਉਸ ਦੀ ਜਾਨ ਹੀ ਕਿਉਂ ਨਾ ਚਲੀ ਜਾਏ। ਹੁਣ ਉਸ ਨੇ ਆਪਣੀ ਉਹ ਤਾਕਤ ਇਸਤੇਮਾਲ ਕਰਨੀ ਸ਼ੁਰੂ ਕੀਤੀ ਜਿਸ ਦੇ ਬਾਰੇ ਸ਼ਾਇਦ ਖੁਦ ਵੀ ਉਸ ਨੂੰ ਨਹੀਂ ਸੀ ਪਤਾ ਕਿ ਉਹ ਤਾਕਤ ਉਸ ਦੇ ਅੰਦਰ ਹੈ।
ਹਰ ਇੱਕ ਇੰਚ ਰੇਂਗਦਿਆਂ ਹੋਇਆਂ ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਪਹਾੜ ਚੜ੍ਹ ਰਹੀ ਹੋਵੇ। ਉਹ ਜਾਣਦੀ ਸੀ ਕਿ ਫਾਸਲਾ ਬਹੁਤ ਹੈ, ਸ਼ਾਇਦ ਉਹ ਉੱਥੋਂ ਤੱਕ ਨਾ ਪਹੁੰਚ ਸਕੇ, ਪਰ ਕਈ ਮਹੀਨਿਆਂ ਬਾਅਦ ਕਿਸੇ ਇਨਸਾਨ ਦੁਆਰਾ ਬਣਾਈ ਚੀਜ਼ ਦਾ ਨਿਸ਼ਾਨ ਉਸ ਨੂੰ ਨਵੀਂ ਜ਼ਿੰਦਗੀ ਦੇ ਗਿਆ। ਉਸ ਦੀਆਂ ਅੱਖਾਂ ਵਿੱਚ ਮੰਜ਼ਿਲ ਤੱਕ ਪਹੁੰਚਣ ਦੀ ਇੱਕ ਆਸ, ਇੱਕ ਕਿਰਨ ਨੇ ਜਨਮ ਲੈ ਲਿਆ। ਉਹ ਰੋ ਰਹੀ ਸੀ, ਪਰ ਇਹ ਹੰਝੂ ਹੁਣ ਉਸ ਦੀ ਬੇਬਸੀ ਦੇ ਨਹੀਂ, ਬਲਕਿ ਇੱਕ ਆਖਰੀ ਲੜਾਈ ਦੇ ਸਨ। ਉਹ ਇਸ ਰੌਸ਼ਨੀ ਵੱਲ ਵਧ ਰਹੀ ਸੀ ਜੋ ਉਸ ਦੀ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਪੁਲ ਸੀ। ਦਿਨ ਹਫ਼ਤਿਆਂ ਵਿੱਚ ਬਦਲ ਗਏ ਤੇ ਉਹ ਰੌਸ਼ਨੀ ਹੁਣ ਥੋੜ੍ਹੀ ਹੋਰ ਜ਼ਿਆਦਾ ਉਸ ਨੂੰ ਸਾਫ਼ ਦਿਖਾਈ ਦੇਣ ਲੱਗੀ। ਉਹ ਅਸਲ ਵਿੱਚ ਇੱਕ ਛੋਟਾ ਜਿਹਾ ਰਿਸਰਚ ਸੈਂਟਰ ਸੀ, ਬਿਲਕੁਲ ਵੀਰਾਨ ਤੇ ਖਾਮੋਸ਼, ਪਰ ਇਨਸਾਨਾਂ ਦੁਆਰਾ ਬਣਾਇਆ ਹੋਇਆ। ਐਵਲਿਨ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹ ਉਸ ਰੌਸ਼ਨੀ ਦੇ ਕਾਫੀ ਨਜ਼ਦੀਕ ਪਹੁੰਚ ਚੁੱਕੀ ਏ। ਉਹ ਖੁਸ਼ੀ ਤੇ ਦਰਦ ਦੇ ਮਾਰੇ ਚੀਕਾਂ ਮਾਰਨ ਲੱਗੀ। ਮੰਜ਼ਿਲ ਹੁਣ ਉਸ ਤੋਂ ਸਿਰਫ ਸੌ ਕੁ ਮੀਟਰ ਦੀ ਦੂਰੀ ਤੇ ਸੀ, ਪਰ ਇਹ ਫਾਸਲਾ ਹੁਣ ਉਸ ਨੂੰ ਮੀਲਾਂ ਵਰਗਾ ਲੱਗਣ ਲੱਗਾ। ਉਸ ਦਾ ਸਰੀਰ ਪੂਰੀ ਤਰ੍ਹਾਂ ਜਵਾਬ ਦੇ ਚੁੱਕਿਆ ਸੀ। ਉਸ ਦੇ ਸਰੀਰਕ ਅੰਗ ਇੱਕ-ਇੱਕ ਕਰਕੇ ਕੰਮ ਕਰਨਾ ਬੰਦ ਕਰ ਰਹੇ ਸਨ। ਇਹ ਉਸ ਦੀ ਜ਼ਿੰਦਗੀ ਦਾ ਆਖਰੀ ਇਮਤਿਹਾਨ ਸੀ, ਉਸ ਦੀ ਜ਼ਿੰਦਗੀ ਦੀ ਆਖਰੀ ਰੇਸ। ਹੁਣ ਉਸ ਤੋਂ ਰੇਂਗਿਆ ਵੀ ਨਹੀਂ ਸੀ ਜਾ ਰਿਹਾ। ਉਹ ਬਸ ਕਿਸੇ ਨਾ ਕਿਸੇ ਤਰੀਕੇ ਆਪਣੇ ਸਰੀਰ ਨੂੰ ਅੱਗੇ ਵੱਲ ਧੱਕ ਰਹੀ ਸੀ। ਸੁੱਕੀ ਬਰਫ਼ ਕਾਰਨ ਉਸਦੇ ਚਿਹਰੇ ਤੇ ਬਹੁਤ ਸਾਰੇ ਕੱਟ ਪੈ ਚੁੱਕੇ ਸਨ ਤੇ ਸਰੀਰ ਵਿੱਚੋਂ ਵੀ ਖੂਨ ਸਿੰਮ ਰਿਹਾ ਸੀ, ਜਿਸ ਨਾਲ ਰੇਂਗਦੇ ਸਮੇਂ ਬਰਫ਼ ਉੱਤੇ ਖੂਨ ਦੀ ਇੱਕ ਲਕੀਰ ਉਸਦੇ ਪਿੱਛੇ ਬਣਦੀ ਜਾ ਰਹੀ ਸੀ। ਉਸਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾਉਣ ਲੱਗ ਗਿਆ। ਉਹ ਉਸ ਰਿਸਰਚ ਸੈਂਟਰ ਦੇ ਦਰਵਾਜ਼ੇ ਵੱਲ ਵੇਖ ਰਹੀ ਸੀ। ਇੱਕ ਵਾਰ ਫਿਰ ਤੋਂ ਉਸਨੇ ਆਪਣੀਆਂ ਸਾਰੀਆਂ ਯਾਦਾਂ, ਆਪਣੇ ਦੁੱਖਾਂ ਤੇ ਆਪਣੇ ਅੰਦਰ ਦੱਬੇ ਹੋਏ ਗੁੱਸੇ ਨੂੰ ਇਕੱਠਾ ਕਰਕੇ ਆਪਣੀ ਆਖਰੀ ਤਾਕਤ ਵਜੋਂ ਵਰਤਿਆ। ਇੱਕ ਇੰਚ ਤੇ ਫਿਰ ਇੱਕ ਹੋਰ ਇੰਚ ਅੱਗੇ ਵਧਣਾ ਜਾਰੀ ਰੱਖਿਆ। ਹੁਣ ਉਹ ਆਪਣੀ ਜ਼ਿੰਦਗੀ ਵੱਲ ਅੱਗੇ ਨਹੀਂ ਸੀ ਵਧ ਰਹੀ, ਹੁਣ ਉਹ ਮੌਤ ਦੇ ਕੋਲੋਂ ਆਪਣੇ ਆਖਰੀ ਸਾਹ ਖੋਹ ਕੇ ਅੱਗੇ ਲਿਜਾ ਰਹੀ ਸੀ। ਫਿਰ ਆਖਰਕਾਰ ਉਸ ਦੀਆਂ ਉਂਗਲਾਂ ਨੇ ਉਸ ਰਿਸਰਚ ਸੈਂਟਰ ਦੀ ਠੰਡੀ ਤੇ ਲੋਹੇ ਨਾਲ ਬਣੀ ਹੋਈ ਪੌੜੀ ਨੂੰ ਫੜ ਹੀ ਲਿਆ। ਉਹ ਪਹੁੰਚ ਚੁੱਕੀ ਸੀ। ਉਸਨੇ ਆਪਣੀ ਹਿੰਮਤ, ਜਜ਼ਬੇ ਨਾਲ ਇਹ ਕਰ ਵਿਖਾਇਆ ਤੇ ਉਹ ਦਰਵਾਜ਼ੇ ਦੇ ਅੱਗੇ ਹੀ ਡਿੱਗ ਗਈ। ਉਸਦੇ ਮੂੰਹ ਚੋਂ ਸਿਰਫ ਇੱਕ ਹੀ ਸ਼ਬਦ ਨਿਕਲਿਆ, ਮਾਂ। ਇਹ ਕਹਿੰਦਿਆਂ ਹੀ ਉਹ ਬੇਹੋਸ਼ ਹੋ ਗਈ। ਆਖਰਕਾਰ ਉਸਦਾ ਦੋ ਸੌ ਪੰਜ ਦਿਨਾਂ ਦਾ ਸਫ਼ਰ ਇੱਥੇ ਖਤਮ ਹੋ ਗਿਆ।
ਸੌ ਦਿਨ ਆਪਣੇ ਦੋਸਤਾਂ ਦੀਆਂ ਲਾਸ਼ਾਂ ਤੇ ਜਹਾਜ਼ ਦੇ ਟੁੱਟੇ ਹੋਏ ਮਲਬੇ ਕੋਲ, ਤੇ ਇੱਕ ਸੌ ਪੰਜ ਦਿਨ ਇਸ ਅੰਤਹੀਨ ਸਫ਼ਰ ਵਿੱਚ। ਜਦੋਂ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਇੱਕ ਗਰਮ ਕਮਰੇ
ਸੀ ਤੇ ਕੁਝ ਚਿਹਰੇ ਉਸ ਦੇ ਉੱਪਰ ਝੁਕੇ ਹੋਏ ਸਨ। ਉਹ ਇੱਕ ਰੂਸੀ ਲੀਜ਼ ਟੀਮ ਸੀ ਜੋ ਕਈ ਸਾਲਾਂ ਵਿੱਚ ਇੱਕ ਵਾਰ ਇਸ ਸਟੇਸ਼ਨ ਨੂੰ ਚੈੱਕ ਕਰਨ ਆਉਂਦੀ ਸੀ। ਐਲਵਿਨ ਦੀ ਖੁਸ਼ਕਿਸਮਤੀ ਕਿ ਇਸ ਵਾਰ ਉਹ ਆ ਗਏ। ਐਲਵਿਨ ਕੁਝ ਵੀ ਬੋਲ ਨਹੀਂ ਪਾ ਰਹੀ ਸੀ, ਬਸ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਇਹ ਕਹਾਣੀ ਇੱਕ ਔਰਤ ਦੇ ਹੌਸਲੇ ਤੇ ਜਜ਼ਬੇ ਦੀ ਕਹਾਣੀ ਹੈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਇਸ ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੇਣਾ। ਜਲਦੀ ਹੀ ਮਿਲਾਂਗੇ, ਤਦ ਤੱਕ ਲਈ ਧੰਨਵਾਦ।